ਬਿਲਕੁਲ ਵੀਰ ਜੀ, ਇਹ ਤਾਂ ਸੰਗਰੂਰ ਵਾਲੇ ਘੇਰਨਗੇ ਵੀਰ ਜੀ, ਸੰਗਰੂਰ ਆਣਾ ਔਖਾ ਹੋ ਜਾਏਗਾ ਮਿੱਤਰਾ। ਹੁਣ ਪੰਜਾਬ 'ਚ ਵੜ ਕੇ ਤਾਂ ਦੇਖੋ, ਪਤਾ ਤਾਂ ਤਾਂ ਲੱਗੇਗਾ ਨਾ ਜੀ। ਹੁਣ ਇਹ ਤੇ ਦਿੱਲੀ ਬਹਿ ਕੇ ਮਾਰੀ ਜਾਂਦੇ ਨੇ ਚੌੜ, ਚੰਡੀਗੜ੍ਹ ਬਹਿ ਕੇ ਚੌੜ ਮਾਰੀ ਜਾਂਦੇ ਨੇ। ਸੰਗਰੂਰ ਆ ਕੇ ਤੇ ਦੇਖ ਮਿੱਤਰਾ, ਸਾਰਾ ਸੰਗਰੂਰ ਕੀ ਦਾ ਰੰਗਲਾ ਪੰਜਾਬ ਲੋਕ ਆਪ ਹੀ ਬਣਾਣਗੇ। ਇਹ ਬੰਦੇ ਨੂੰ ਸਾਈਡ ਕੀਤਾ ਜਾਏਗਾ ਬਾਈ।
ਇਹ ਤਾਂ ਕਹਿੰਦੇ ਨੇ ਵੀ
ਕਿ ਤਨਖਾਹ ਸਾਡੇ ਹੀ ਡਾਂਗਾ ਮਾਰਨੀਆਂ ਤੇ ਭਰਾਵਾ ਕਿਆ ਫਾਇਦਾ ਜੀ ਫਿਰ। ਇਸ ਕਰਕੇ ਬਹੁਤ ਨਿੰਦਨਯੋਗ ਹੈ। ਸੋ ਬੇਅੰਤ ਬੁੱਚੜ ਦੀ ਰੂਹ ਆ ਗਈ ਹੈ ਵੀਰ ਜੀ, ਸਿੱਧੀ ਜੀ ਗੱਲ ਹੈ।
ਕਿੰਨਾ
ਫਤਿਹ ਬੁਲਾਵੇ ਕਲਗੀਧਰ ਪਾਤਸ਼ਾਹ ਪਿਤਾ ਨੂੰ ਭਾਵੇ। ਅਕਾਲ। ਆਜ਼ਾਦ ਲੋਕ ਨੇ ਇਹ, ਗੁਲਾਮ ਬਹੁਤਾ ਚਿਰ ਨਹੀਂ ਹੁਣ ਰਹਿਣੇ ਵਾਲੇ। ਇਹ ਆਜ਼ਾਦ ਹੋ ਕੇ ਹਟਣਗੇ ਤੇ ਆਜ਼ਾਦੀ ਲੈ ਕੇ ਹਟਣਗੇ ਤੇ ਹੱਕ ਸਾਰਿਆਂ ਨੂੰ ਦਵਾ ਕੇ ਹਟਣਗੇ। ਮੈਂ ਭਗਵੰਤ ਨੂੰ ਕਹਿਣਾ, ਬਾਬਾ ਜੀ ਤੁਸੀਂ ਇੰਨਾ ਇਹ ਕੈਮੀਕਲ ਚਲਾਇਆ ਪੁੱਠਾ ਸਿੱਧਾ ਹੋਰ ਨਾ।
ਜਾਵੇ ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ।
ਸ੍ਰੀ ਅਕਾਲ।
ਗੱਜ ਕੇ ਜਗਾਰਾ ਜਾਵੇ ਨਿਹਾਲ।
ਨਿਹੰਗ ਸਿੰਘ ਫੌਜਾਂ ਵੀ ਅੱਜ ਬਠਿੰਡਾ ਪਟਿਆਲਾ ਰੋਡ ਦੇ ਉੱਪਰ ਪਹੁੰਚ ਚੁੱਕੀਆਂ, ਜਿੱਥੇ ਧਰਨਾ ਲਗਾਤਾਰ ਜਾਰੀ ਹੈ। ਗੱਲਬਾਤ ਕਰਦੇ ਹਾਂ, ਬਾਈ ਸਰਬਜੀਤ ਹੋਣੀ ਪਹੁੰਚੇ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਦਿੱਕਤ ਤਾਂ ਨਹੀਂ ਆਈ ਬਾਈ ਆਉਣ ਲੱਗੇ?
ਨਹੀਂ ਬਾਈ, ਫੌਜਾਂ ਨੂੰ ਕਾਹਦੀਆਂ ਦਿੱਕਤਾਂ ਨੇ ਜੀ, ਹਨਾ ਜੀ? ਫੌਜਾਂ ਦੇ ਜਿੱਧਰ ਨੂੰ ਮਰਜ਼ੀ ਜਾਣ, ਆਪਾਂ ਤੇ ਚੜ੍ਹਦੀ ਕਲਾ ਦੇ ਵਿੱਚ ਆਏ ਆ ਬਾਈ ਜੀ। ਜਿੱਧਰ ਦਿਲ ਕਰੇਗਾ ਚੜ੍ਹਦੀ ਕਲਾ 'ਚ ਜਾਈਦਾ ਬਾਈ।
ਕਿੰਨੇ ਕੁ ਵਜੇ ਤੁਰੇ ਸੀ, ਨਿਕਲੇ ਸੀ?
ਅਸੀਂ ਨਿਕਲੇ ਸੀ 11 ਕੁ ਵਜੇ ਬਾਈ, ਤੇ ਆਪਾਂ 1:30 ਵਜੇ ਪਹੁੰਚ ਗਏ ਸੀ ਇੱਥੇ ਯਾਰ। ਕੋਈ ਚੜ੍ਹਦੀ ਕਲਾ, ਕੋਈ ਦਿੱਕਤ ਨਹੀਂ ਆਈ ਸਾਨੂੰ।
ਕਿਵੇਂ ਦੇਖਿਆ ਬਈ ਇੱਥੇ ਮਾਹੌਲ?
ਮਾਹੌਲ ਤਾਂ ਵੀਰ ਜੀ ਸਾਰੇ ਪੂਰੇ ਵਰਲਡ ਨੂੰ ਹੀ ਪਤਾ ਹੈ ਜੀ ਕਿੱਦਾਂ ਦਾ ਚੱਲਦਾ ਪਿਆ ਆ। ਲੋਕਤੰਤਰ ਦਾ ਪੂਰਾ ਘਾਣ ਕਰ ਰਹੇ ਨੇ ਭਗਵੰਤ ਮਾਨ ਜੀ, ਔਰ ਇਹ ਆਵਾਜ਼ ਨਹੀਂ ਬੁਲੰਦ ਕਰਨ ਦੇ ਰਹੇ, ਪਰ ਨੌਜਵਾਨਾਂ ਦਾ ਹੜ੍ਹ ਆਇਆ ਹੋਇਆ ਇੱਥੇ। ਹੁਣ ਗੱਲ ਤਾਂ ਬਾਈ ਜਾਂ ਟਾਂਡੇ ਵਾਲੀ ਰਹੂ ਜਾਂ ਭਾਂਡੇ ਵਾਲੀ, ਕੰਮ ਤਾਂ ਅੱਗੇ ਨੂੰ ਜਾਊਗਾ।
ਇੱਥੇ ਕੁਝ ਨੌਜਵਾਨ ਪਹੁੰਚੇ ਨੇ ਗੁਰਸਿੱਖ, ਕਹਿੰਦੇ ਭੀਖੀ ਦੇ ਵਿੱਚ ਉਹਨਾਂ ਉੱਪਰ ਲਾਠੀ ਚਾਰਜ ਹੋਇਆ ਪੁਲਿਸ ਵੱਲੋਂ, ਤੁਸੀਂ ਕਿਵੇਂ ਦੇਖਦੇ ਹੋ ਇਸ?
ਇਹ ਤਾਂ ਬਹੁਤ ਮਾੜੀ ਗੱਲ ਹੈ ਬਾਈ ਜੇ ਪੰਜਾਬ ਦੀ ਪੁਲਿਸ ਜਿਹੜੀ ਹੈ ਉਹ ਤੇ ਸਾਡੀ ਇੱਕ ਮਦਦ ਲਈ ਹੁੰਦੀ ਹੈ, ਸਪੋਰਟ ਲਈ ਹੁੰਦੀ ਹੈ। ਜੇ ਅਗਰ ਇਹੀ ਭਰਾ ਜਿਹੜੇ ਹੈ 50-50 ਹਜ਼ਾਰ ਰੁਪਇਆ ਲੈ ਕੇ, ਲੱਖ ਲੱਖ ਰੁਪਇਆ ਲੈ ਕੇ ਤਨਖਾਹ ਸਾਡੇ ਹੀ ਡਾਂਗਾ ਮਾਰਨੀਆਂ ਤੇ ਭਰਾਵਾ ਕਿਆ ਫਾਇਦਾ ਜੀ ਫਿਰ। ਇਸ ਕਰਕੇ ਬਹੁਤ ਨਿੰਦਨਯੋਗ ਹੈ। ਸੋ ਬੇਅੰਤ ਬੁੱਚੜ ਦੀ ਰੂਹ ਆ ਗਈ ਹੈ ਵੀਰ ਜੀ, ਸਿੱਧੀ ਜੀ ਗੱਲ ਹੈ।
ਕਿੰਨਾ ਕੁ ਇਕੱਠ ਹੋਊਗਾ ਉਹਦੇ ਤੁਹਾਡੇ ਹਿਸਾਬ ਨਾਲ?
ਹਜ਼ਾਰਾਂ ਦੇ ਹਿਸਾਬ ਨਾਲ ਤੇ ਪਹੁੰਚ ਗਏ ਨੇ, ਪਰ ਜਿੱਦਾਂ ਦਾ ਚੱਲ ਰਿਹਾ ਹੈ ਮਾਹੌਲ, ਮੈਨੂੰ ਲੱਗਦਾ ਲੱਖਾਂ ਦਾ ਇੱਥੇ ਵੀ ਹੋ ਜਾਣਾ ਇਕੱਠ।
ਲੱਗਦਾ ਪ੍ਰਸ਼ਾਸਨ ਵੀ ਵੱਡੇ ਅਫਸਰ ਤੱਕ ਪਹੁੰਚੇ ਨੇ।
ਬਿਲਕੁਲ, ਗੱਲਬਾਤ ਚੱਲ ਰਹੀ ਹੈ ਸਾਰੀ ਟੀਮ ਸਿਧਾਣਾ ਦੀ ਵੀ, ਆਪਣੇ ਪ੍ਰਸ਼ਾਸਨ ਨਾਲ ਜਿਹੜੇ ਵੱਡੇ ਅਫਸਰ ਨੇ ਸਾਰੇ ਪਹੁੰਚ ਰਹੇ ਨੇ, ਗੱਲਬਾਤ ਚੱਲ ਰਹੀ ਹੈ। ਬਾਕੀ ਆਪਾਂ ਤੇ ਇਹਨਾਂ ਨੂੰ ਸਪੋਰਟ ਕਰਨ ਆਏ ਆ। ਲੱਖੇ ਬਾਈ ਹੋਰੀ ਜਿੱਦਾਂ ਕਰਨਗੇ ਕਹਿਣਗੇ, ਆਪਾਂ ਤੇ ਫੌਜਾਂ ਨਾਲ ਆ ਵੀ ਤੁਰਾਂਗੇ ਜੀ।
ਤੁਸੀਂ ਉਸ ਦਿਨ ਕੋਟਦੋਨੇ ਵੀ ਪਹੁੰਚੇ ਸੀ ਪਿੰਡ ਦੇ ਵਿੱਚ, ਇਹਨਾਂ ਦੀ ਹਮਾਇਤ ਕੀਤੀ ਸੀ, ਨਾਲ ਤੁਰੇ ਸੀਗੇ, ਕਿ ਅੱਜ ਵੀ ਇੱਥੇ ਪਹੁੰਚੇ ਹੋ, ਨਾਲ ਤੁਰ ਕੇ ਚੱਲੋਗੇ ਅੱਗੇ ਵੀ ਜੋ ਵੀ ਫੈਸਲਾ ਹੋਊਗਾ?
ਜੀ, ਹਰੀ ਸਿੰਘ ਜੀ ਨੇ, ਬਲਵੰਤ ਸਿੰਘ ਜੀ ਨੇ, ਸਾਰੀਆਂ ਫੌਜਾਂ ਉਸ ਦਿਨ ਵੀ ਨਾਲ ਸੀ, ਅੱਜ ਵੀ ਨਾਲ ਨੇ। ਅੱਗੇ ਵੀ ਜਿੱਦਾਂ ਦੀ ਕਾਲ ਹੋਏਗੀ ਪੂਰੀ ਹਰ ਪੱਖ ਤੋਂ ਮਦਦ ਹੋਏਗੀ।
ਤੁਸੀਂ ਮੋਰਚੇ ਵਿੱਚ ਵੀ ਡਟੇ ਰਹਿੰਦੇ ਹੋ, ਲੱਗਦਾ ਵੀ ਹੁਣ ਜਿਹੜਾ ਇਹ ਮੋਰਚਾ ਜਾਂ ਲੱਗੂਗਾ ਨਹੀਂ ਲੱਗੂਗਾ ਤਾਂ ਹੁਣ ਗੱਲਬਾਤ ਤੋਂ ਬਾਅਦ ਪਤਾ ਲੱਗੂਗਾ।
ਬਿਲਕੁਲ, ਅਸੀਂ ਕੌਮੀ ਇਨਸਾਫ ਮੋਰਚੇ ਤੋਂ ਆਏ ਹਾਂ ਵੀਰ ਜੀ, 13 ਮਹੀਨੇ ਹੋ ਗਏ ਸਾਨੂੰ ਉੱਥੇ ਬੈਠੇ ਨੂੰ, ਤੇ ਆਪਾਂ ਤੇ ਕਹਿੰਦੇ ਆ ਜਥੇਦਾਰ ਹਵਾਰਾ, ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਨਾ ਸਿੱਧੂ, ਸਾਰਿਆਂ ਨੂੰ ਹੀ ਤੁਰੰਤ ਰਿਹਾ ਕਰਨਾ ਚਾਹੀਦਾ ਤਾਂ ਜੋ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ ਇੱਥੇ ਪਹੁੰਚੇ ਨਾਲ?
ਬਸ ਚੜ੍ਹਦੀ ਕਲਾ ਹੈ। ਇੱਥੇ ਰਸਤੇ 'ਚ ਰੋਕਿਆ ਤੇ ਬਥੇਰਾ ਹੀ ਦੋ ਤਿੰਨ ਨਾਕਿਆਂ ਤੇ, ਪਰ ਫੌਜਾਂ ਨਹੀਂ ਰੁਕਦੀਆਂ ਹੁੰਦੀਆਂ ਕਿਸੇ ਰੋਕਿਆ, ਹੁਣ ਵੀ ਨਹੀਂ ਰੁਕਣਗੀਆਂ। ਜੇ ਪਹਿਲੀ ਗੱਲ ਤਾਂ ਫੌਜਾਂ ਚੱਲਦੀਆਂ ਅਕਾਲ ਪੁਰਖ ਦੇ ਭਾਣੇ 'ਚ ਹੈ, ਤੇ ਜੇ ਅਕਾਲ ਪੁਰਖ ਨੇ ਜਾਂ ਸਾਨੂੰ ਆਰਡਰ ਹੋ ਗਿਆ ਗਾਂਹ ਜਾਣਾ, ਫਿਰ ਸਾਨੂੰ ਇਹ ਰੋਕ ਨਹੀਂ ਸਕਦੇ, ਚਾਹੇ ਜਿੰਨਾ ਮਰਜ਼ੀ ਘੇਰਾ ਪਾ ਲੈਣ।
ਹਾਂਜੀ, ਹਰੀ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਮੈਂ ਮੋਹਾਲੀ ਤੋਂ ਚੱਲ ਕੇ ਪਹੁੰਚੇ ਹੋ ਇੱਥੇ ਇੰਨੀ ਦੂਰ ਸੰਗਰੂਰ ਵਿੱਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਤਾਂ ਆਹੀ ਕਹਾਂਗਾ ਜੀ ਸਾਰੇ ਨੌਜਵਾਨਾਂ ਨੂੰ, ਸਾਰੇ ਵੀਰ ਭਾਈਆਂ ਨੂੰ ਵੀ ਤਿਆਰ ਬਰ ਤਿਆਰ ਹੋ ਜਾਓ। ਆ ਜਿਹੜੇ ਨਾਈਆਂ ਕੋਲ ਜਾਂਦੇ ਉਧਰ ਆਧਰ ਪੁੱਠੇ ਸਿੱਧੇ ਆ, ਦੇਖੋ ਜੀ ਕਿੱਕਣਾ ਇਹਨਾਂ ਨੂੰ ਆਪਣੇ ਰੋਮਾਂ ਦਾ ਕੇਅਰ ਨਹੀਂ ਹੈਗੀ, ਇਹਨਾਂ ਨੂੰ ਤਿਆਰ ਹੋ ਜਾਓ। ਹੁਣ ਸਮਾਂ ਆ ਗਿਆ ਵੀ ਮਿੱਤਰ ਪਿਆਰੇ ਤਿਆਰ ਬਰ ਤਿਆਰ ਹੋ ਕੇ ਐਵੀਡੈਂਸ, ਅਟੈਕ, ਡਿਫੈਂਸ, ਐਵੀਡੈਂਸ, ਇਹ ਜਿਹੜੀ ਗੱਲਬਾਤ ਹੈਗੀ ਚੱਲ ਰਹੀ ਹੈ ਮਿੱਤਰ ਪਿਆਰੇ, ਤੁਸੀਂ ਬਾਕੀ ਤੁਹਾਨੂੰ ਕੋਈ ਵੀ ਅਫਸਰ ਚੈਲੰਜ ਨਹੀਂ ਕਰ ਸਕਦਾ, ਜਿਹੜਾ ਪੰਜਾਬ ਪੁਲਿਸ ਦਾ ਹੋਵੇ ਚਾਹੇ ਕਿਸੇ ਦਾ ਵੀ ਹੋਵੇ ਅਫਸਰ। ਤਾਂ ਤੁਸੀਂ ਆਪਣਾ ਜਿਹੜਾ ਡੰਡਿਆਂ ਵਾਲੀ ਤੁਸੀਂ ਗੱਲ ਕਰੀ ਦੀ ਪਿੱਛੇ ਜੇ ਵੀ ਡੰਡਾ ਪਰੇਡ ਹੋਈ ਹੈ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਇੱਕਣਾ ਬਾਈ ਡੰਡਾ ਪੰਜਾਬ ਪੁਲਿਸ ਕਦੇ ਮਾਰ ਨਹੀਂ ਸਕਦੀ, ਕਿਉਂਕਿ ਇਹ ਜਿਹੜੀ ਗੱਲਬਾਤ ਇਦਾਂ ਹੈਗੀ ਹੈ ਵੀ ਪੁਲਿਸ ਦਾ ਫਰਜ਼ ਬਣਦਾ ਹੈ ਵੀ ਉਹ ਨਾਗਰਿਕਾਂ ਦੇ ਨਾਲ ਰਹੇ ਤੇ ਆਪਣਾ ਜਿਹੜਾ ਹੈਗਾ ਇੱਕ ਅਕਸ ਬਣਾ ਕੇ ਰੱਖੇ, ਕਿਉਂਕਿ ਇੱਕ ਮਤਲਬ ਜਿਹੜਾ ਕੋਈ ਸੇਵਾਦਾਰ ਹੁੰਦਾ ਹੈ ਜਾਂ ਜਿਹਦੀ ਡਿਊਟੀ ਹੁੰਦੀ ਹੈ, ਉਹਦੇ ਮੋਢਿਆਂ ਬੜਾ ਭਾਰ ਹੁੰਦਾ ਹੈ। ਜੇ ਹੁਣ ਅੱਜ ਖਾਕੀ ਸਾਡੇ ਨਾਲ ਬਦਤਮੀਜ਼ੀ ਕਰੇਗੀ ਜਾਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਪਾ ਰਹੀ ਹੈ ਬਿਨਾਂ ਵਜ੍ਹਾ ਤੋਂ, ਉਹ ਕੋਈ ਗੈਂਗ ਹੋ ਸਕਦਾ ਆਪਣਾ, ਜਿਹੜੇ ਆਪਣੇ ਆਪਣੇ ਪੰਜਾਬੀ ਨੇ ਜਾਂ ਕੋਈ ਆਪਣੀ ਖਾਕੀ ਹੈ, ਇਦਾਂ ਨਹੀਂ ਕਰ ਸਕਦੀ।
ਕਈ ਮੁੰਡੇ ਦੇ ਸਿਰ ਤੱਕ ਪਾੜੇ ਗਏ ਨੇ ਬਾਬਾ ਜੀ।
ਸਿਰ ਤੱਕ ਪਾੜੇ ਗਏ ਨੇ, ਇਹ ਤਾਂ ਬਹੁਤ ਜ਼ਿਆਦਾ ਗੁੰਡਾ ਗੈਂਗ ਆ ਕੋਈ। ਫਿਰ ਤੁਸੀਂ ਦੋ ਹੱਥ ਕਰਨੇ ਸੀਗੇ, ਉਹਨਾਂ ਨਾਲ ਮੁਕਾਬਲਾ ਕਰਿਆ ਕਰੋ ਬਾਬੇ। ਅੰਦਰ ਵੀ ਕੁਝ ਨਹੀਂ, ਬਾਹਰ ਵੀ ਕੁਝ ਨਹੀਂ, ਸਾਰਾ ਇੱਕੋ ਹੀ ਖੇਲ ਹੈ। ਅੰਦਰ ਵੀ ਉਹੀ ਚੀਜ਼ ਹੈ ਜੋ ਬਾਹਰ ਹੈ। ਤਾਂ ਕਰਕੇ ਪਿਆਰਿਓ ਡਰੋ ਨਾ, ਜੇਲ੍ਹਾਂ ਜੂਲਾਂ ਜਾਣ ਤੋਂ ਕਦੇ ਨਹੀਂ ਡਰਨਾ ਫੌਜ ਨੇ, ਸੱਤ ਬੋਲਣਾ ਹਮੇਸ਼ਾ, ਖਾਲਸੇ ਦੇ ਨਾਲ ਖੜਨਾ ਹੈਗਾ। ਤੇ ਬਾਕੀ ਰਹੀ ਗੱਲ, ਹੁਣ ਤੁਸੀਂ ਆਪ ਸਿਆਣੇ ਹੋ ਜਾਓ, ਕਿਉਂਕਿ ਆਪਣੇ ਦਾਦੇ ਪੜਦਾਦਿਆਂ ਨੂੰ, ਬਾਬੇ ਨਾਨਕ ਦੀ ਹਲ ਦੀ ਖੇਤੀ ਨੂੰ ਪਛਾਣੋ ਭਰਾਵੋ। ਆਪਾਂ ਬਾਰ-ਬਾਰ ਤੁਹਾਨੂੰ ਕਹਿੰਦੇ ਆ, ਤੁਸੀਂ ਨਾ ਜਿਹੜੇ ਸੀਰੀ ਹੁੰਦੇ ਸੀਗੇ ਜਾਂ ਲਾ ਲਾ ਵੀ ਜੇ ਆਪਣਾ ਬੀਜਾਂ ਬੂਜਾਂ ਦਾ ਸਾਰਾ ਧਿਆਨ ਉਹੀ ਖੇਡ ਚੱਲਿਆ ਹੋਇਆ ਵੀ ਆਪਣੀਆਂ ਭੜੋਲੀਆਂ ਭਰਾ ਜਿਹੜਾ ਆਪਣਾ ਖਜ਼ਾਨੇ ਹੈਗੇ ਉਹਨਾਂ ਨੂੰ ਭਰ ਕੇ ਰੱਖੋ। ਐਵੇਂ ਨਾ ਮਤਲਬ ਲੋਕਾਂ ਨਾਲ ਲੜੀ ਫੜੀ ਜਾਓ, ਕਿਦਾਂ ਪਿੰਡਾਂ 'ਚ ਗੁਰਦੁਆਰੇ ਬਣਾਈ ਜਾਂਦੇ ਚਾਰ ਚਾਰ ਪੰਜ ਪੰਜ, ਆ ਕੋਈ ਗੱਲ ਬਣਦੀ ਹੈ? ਗੁਰੂ ਘਰ ਇੱਕ ਹੋਣਾ ਚਾਹੀਦਾ ਏ ਤੇ ਇੱਕ ਗੁਰੂ ਘਰ 'ਚ ਹੀ ਸਾਰੇ ਰਲ ਕੇ ਆਪਣਾ ਗੱਫਾ ਪਾਣੀ ਛਕੋ, ਆਪਣਾ ਵਰਤਾਰਾ ਚਲਾਓ, ਆਪਣਾ ਜੋ ਵੀ ਪ੍ਰੋਗਰਾਮ ਹੈ ਉਹ ਕਰਿਆ ਕਰੋ। ਤੇ ਬਾਕੀ ਮੈਂ ਲੱਖਾ ਸਿਧਾਣਾ ਬਾਈ, ਆਪਣਾ ਜਿਹੜਾ ਦੂਜਾ ਆਪਣੇ ਇਹ ਕੀ ਨਾਮ ਹੈ ਉਹਨਾਂ ਦਾ, ਭਾਨਾ ਸਾਹਿਬ ਹੈ, ਇਹਨਾਂ ਨੂੰ ਆਪਾਂ ਕਹਾਂਗੇ ਬਾਈ ਇਹਨਾਂ ਨੂੰ ਛੱਡੋ, ਰਿਹਾ ਕਰੋ ਇਹਨਾਂ ਨੂੰ। ਐਦਾਂ ਤੁਸੀਂ ਕਿੱਦਾਂ ਕਿਉਂ ਡੱਕੇ ਆ? ਇਹ ਸਾਡੀ ਨਾ ਆਵਾਜ਼ ਨੂੰ ਬੁਲੰਦ ਹੋਣ ਤੋਂ ਨਾ ਰੋਕ ਰਹੇ ਆ, ਇਹ ਰੁਕਾਵਟਾਂ ਪਾ ਰਹੇ ਆ ਵੀ ਇਹਨਾਂ ਦੀ ਆਵਾਜ਼ ਜਿਹੜੀ ਬੁਲੰਦ ਨਾ ਹੋ ਜਾਵੇ, ਵੀ ਫੇਰ ਪਤਾ ਨਹੀਂ ਅਸੀਂ ਇਹਨਾਂ ਪਰ ਰਾਜ ਕਰ ਲਾਂਗੇ। ਪਰ ਇਹ ਆਜ਼ਾਦ ਲੋਕ ਨੇ, ਇਹ ਗੁਲਾਮ ਬਹੁਤਾ ਚਿਰ ਨਹੀਂ ਹੁਣ ਰਹਿਣੇ ਵਾਲੇ, ਇਹ ਆਜ਼ਾਦ ਹੋ ਕੇ ਹਟਣਗੇ ਤੇ ਆਜ਼ਾਦੀ ਲੈ ਕੇ ਹਟਣਗੇ ਤੇ ਹੱਕ ਸਾਰਿਆਂ ਨੂੰ ਦਵਾ ਕੇ ਹਟਣਗੇ। ਮੈਂ ਭਗਵੰਤ ਨੂੰ ਕਹਿਣਾ, ਬਾਬਾ ਜੀ ਤੁਸੀਂ ਇੰਨਾ ਇਹ ਕੈਮੀਕਲ ਚਲਾਇਆ ਪੁੱਠਾ ਸਿੱਧਾ, ਹੋਰ ਨਾ ਬੱਚਿਆਂ ਨੂੰ ਕੋਈ ਸਕੂਲਾਂ ਦੇ ਵਿੱਚ ਤੁਸੀਂ ਜਾ ਕੇ ਡਰਾਮਾ ਜਾ ਕਰਦੇ ਹੋ। ਤੁਸੀਂ ਬੱਚਿਆਂ ਦੀ ਮੇਨ ਜ਼ਿੰਦਗੀ ਆਪਣੀ ਜੜ ਹੁੰਦੀ ਖਾਲਸੋ, ਪਹਿਲਾਂ ਮੇਨ ਚੀਜ਼ ਜੜ ਹੈ। ਬੱਚਿਆਂ ਦੀਆਂ ਵਧੀਆ ਸਕਿੱਲਸ ਹੋਣੀਆਂ ਚਾਹੀਦੀਆਂ, ਵਧੀਆ ਟ੍ਰੇਨਿੰਗਾਂ ਹੋਣੀਆਂ ਚਾਹੀਦੀਆਂ, ਬੱਚਿਆਂ ਨੂੰ ਵਧੀਆ ਪੋਸ਼ਣ ਭਰਿਆ ਆਹਾਰ ਹੋਣਾ ਚਾਹੀਦਾ, ਖਾਣ ਪੀਣ ਨੂੰ ਬਹੁਤ ਕੁਝ ਹੋਣਾ ਚਾਹੀਦਾ ਤੇ ਖੇਡਣ ਕੁੱਦਣ ਨੂੰ ਵੀ ਵਧੀਆ ਹੈ ਨਾ। ਇਹਨਾਂ ਨੂੰ ਤਾਂ ਗਰਾਊਂਡਾਂ ਦੇ ਵਿੱਚ ਘਾਹ ਉਜਾੜਤਾ, ਦਿਖਾਓ ਕਿੱਥੇ ਤੁਸੀਂ ਵਰਲਡ 'ਚ ਕੱਲ੍ਹ ਨੂੰ ਖਾਲਸਾ ਆਪਣੀ ਫੌਜ ਦਿਖਾਏਗਾ, ਕਿੱਦਾਂ ਦਿਖਾਏਗਾ? ਨਾ ਤਾਂ ਸਰਕਾਰ ਆਪਣੇ ਨਾਲ ਹੈ, ਜਿਹੜੀ ਵੀ ਸਰਕਾਰ ਬਣਦੀ ਹੈ ਉਹ ਹੋਰ ਹੀ ਕੋਈ ਲੈ ਕੇ ਲੰਘਦਾ।
ਮੁੜ ਕੇ ਪੰਜਾਂ ਤਖਤਾਂ ਦਾ, ਅਕਾਲ ਤਖਤ ਦਾ ਪੈਸਾ ਏ, ਉਹ ਸਾਡੇ ਹੱਥ 'ਚ ਨਹੀਂ ਖਾਲਸਿਆਂ ਦੇ ਆ ਰਿਹਾ। ਜੇ ਕਿਤੇ ਅਕਾਲ ਤਖਤਾਂ ਦਾ ਹੀ ਪੈਸਾ ਸਾਡੇ ਹੱਥ 'ਚ ਜਾਂਦਾ ਤਾਂ ਫੇਰ ਵੀ ਆਪਣੇ ਨਾਗਰਿਕਾਂ ਦਾ ਵਿਕਾਸ ਕਰਦੀ ਹੈ ਬਹੁਤ ਜ਼ਿਆਦਾ। ਹਜੇ ਪੰਜਾਬ ਦੇ ਪੈਸੇ ਦੀ ਗੱਲ ਕਰਦੇ ਹਾਂ, ਫਿਰ ਡੋਨੇਸ਼ਨ ਦੀ ਗੱਲ ਕਰਦੇ ਹਾਂ, ਵਰਲਡ ਲੈਵਲ ਤੇ ਆਪਾਂ ਨੂੰ ਡੋਨੇਸ਼ਨ ਵੀ ਮਿਲ ਸਕਦੀ ਆ, ਜੇ ਆਪਾਂ ਪਤਾ ਕਰੀਏ ਵੀ ਆਪਣੇ ਨਾਲ ਕਿਹੜੇ ਕਿਹੜੇ ਦੇਸ਼ ਜੁੜੇ ਹੋਏ ਆ। ਠੀਕ ਹੈ ਨਾ ਭਰਾਵੋ? ਹੁਣ ਬਾਹਰਲੇ ਉਹ ਕੀ ਕਰਦੇ ਨੇ, ਸਾਨੂੰ ਦੱਸੋ ਤਾਂ ਸਹੀ ਵੀ ਭਰਾਵੋ ਤੁਹਾਡਾ ਕਿਹੜੀ ਐਡ ਚੱਲਦੀ ਆ ਵੀ ਜਿਹਦੇ ਜਰੀਏ ਆਪਾਂ ਇੱਕ ਹੋ ਸਕੀਏ। ਇਹੋ ਜਿਹੀ ਕਿਹੜੀ ਐਡ ਹੈਗੀ ਆ, ਹਨਾ ਭਰਾਵੋ? ਆਪਾਂ ਬਾਰ-ਬਾਰ ਕਹਾਂਗੇ ਵੀ ਇੱਕ ਹੋ ਜਾਓ ਔਰ ਆਪਣਾ ਜਿਹੜਾ ਆਜ਼ਾਦੀ ਹੈ ਹੁਣ ਲੈ ਕੇ ਹਟਾਂਗੇ ਆਪਾਂ। ਆਪਣਾ ਜਿਹੜਾ ਇਹ ਵਪਾਰੀ ਵਪੂਰੀਆਂ, ਜਿਹੜੇ ਅਡਾਨੀ ਬਾਨੀ ਹੈ, ਆਪਣਾ ਕੁਝ ਨਹੀਂ ਵਿਗਾੜ ਸਕਦੇ। ਖਾਲਸੇ ਦਾ ਚੜ੍ਹਦੀ ਤੋਂ ਲੈ ਕੇ ਛਿਪਦੀ ਤੱਕ ਰਾਜ ਹੈ ਆਪਣਾ, ਦੇਖ ਲਿਓ। ਉਹ ਤੇ ਬਾਅਦ ਮੈਂ ਤੁਹਾਡੇ ਹੱਥ 'ਚ ਸਾਰਾ ਜੋ ਵੀ ਹੈਗਾ ਟੋਟਲ ਪ੍ਰਤੱਖ ਦਰਸ਼ਨ ਹੋਣਗੇ ਖਾਲਸਾ ਜੀ ਤੁਹਾਨੂੰ ਆਪਣੇ ਰਾਜ ਦੇ। ਤੇ ਬਾਕੀ ਦਿਖਣ ਵੀ ਲੱਗ ਜਾਂਦੇ ਕਈ ਗੱਲਾਂ ਤਾਂ ਜਿਹਨੇ ਦਿਖਣ ਲੱਗ ਜਾਂਦੀਆਂ, ਕਈਆਂ ਨੂੰ ਅਨੁਭਵ ਹੁੰਦੀਆਂ, ਕਈਆਂ ਨੂੰ ਨਹੀਂ ਹੁੰਦੀਆਂ। ਜਿਨ੍ਹਾਂ ਨੂੰ ਅਨੁਭਵ ਹੋਣ ਲੱਗ ਗਈਆਂ, ਉਹਨੂੰ ਲੱਗ ਜਾਂਦਾ ਯਾਰ ਰੂਲ ਚੱਲ ਗਿਆ ਏ। ਰੂਲ ਮੇਨ ਚੀਜ਼ ਹੈ, ਡਿਵਾਈਡ ਐਂਡ ਰੂਲ ਖਤਮ ਹੈ। ਮੈਂ ਸਾਫ਼ ਕਹਿਣਾ, ਡਿਵਾਈਡ ਐਂਡ ਰੂਲ ਦੇ ਨਾ ਪਿੱਛੇ ਲੱਗਿਓ, ਆਪਣਾ ਮੱਤ ਦੇ ਨਾਲ ਚੰਗੇ ਬੰਦੇ ਦੀ ਪਰਖ ਕਰੋ, ਆਪਣੇ ਗੁੱਡਮੈਨ ਨੂੰ ਪਿੰਡਾਂ ਦੇ ਵਿੱਚ ਚੁਣੋ, ਹਨਾ। ਤੁਸੀਂ ਮੂਰਖ ਬੰਦਾ ਚੁਣ ਲਿਆ, ਉਹੀ ਤੁਹਾਨੂੰ 5 ਸਾਲ ਪਿੱਛੇ ਗੇਰ ਦਿੰਦਾ, ਸਾਰਾ ਪੈਸਾ ਤੁਹਾਡਾ ਖਰਾਬ ਕਰਵਾ ਦਿੰਦਾ, ਹਨਾ। ਆਹੀ ਕੰਮ ਸਰਕਾਰ ਦਾ ਹੁੰਦਾ। ਜੇ ਆਪਾਂ ਮੁੱਖ ਮੰਤਰੀ ਨੂੰ ਕਿਸੇ ਨੂੰ ਬਣਾ, ਉਹ ਵੀ ਇਦਾਂ ਹੀ ਕਰਦਾ, ਤੁਹਾਨੂੰ 5 ਸਾਲ ਕਿਹਾ 50 ਸਾਲ ਪਿੱਛੇ ਪਾ ਦਿੰਦਾ। ਤਾਂ ਸਮੇਂ ਦੇ ਹਾਣੀ ਬਣੀਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਮੇਂ ਦੇ ਹਾਣੀ ਬਣਨਾ ਭਰਾਵੋ।
ਸਰਬਜੀਤ ਭਾਈ, ਇੱਕ ਸਵਾਲ ਹੈ ਵੀ ਇਸੇ ਧਰਤੀ ਤੋਂ ਭਗਵੰਤ ਮਾਨ ਸਾਹਿਬ ਨੇ, ਬਲਕਿ ਉਹਨਾਂ ਦਾ ਚੋਣ ਪ੍ਰਚਾਰ, ਉਹਨਾਂ ਦਾ ਕਰੀਅਰ ਸਟਾਰਟ ਹੁੰਦਾ ਹੈ। ਕਿਵੇਂ ਦੇਖਦੇ ਹੋ ਵੀ ਇਹੀ ਉਹ ਧਰਤੀ ਹੈ ਜਿਹੜੀ ਅੱਜ ਉਹਨਾਂ ਨੂੰ ਸੀਐਮ ਦੇ ਅਹੁਦੇ ਤੱਕ ਪਹੁੰਚਾਇਆ ਜਿਨ?
ਬਿਲਕੁਲ ਵੀਰ ਜੀ, ਇਹ ਤਾਂ ਸੰਗਰੂਰ ਵਾਲੇ ਘੇਰਨਗੇ ਵੀਰ ਜੀ, ਸੰਗਰੂਰ ਆਣਾ ਔਖਾ ਹੋ ਜਾਏਗਾ ਮਿੱਤਰਾ। ਹੁਣ ਪੰਜਾਬ 'ਚ ਵੜ ਕੇ ਤਾਂ ਦੇਖੋ, ਪਤਾ ਤਾਂ ਤਾਂ ਲੱਗੇਗਾ ਨਾ ਜੀ। ਹੁਣ ਇਹ ਤੇ ਦਿੱਲੀ ਬਹਿ ਕੇ ਮਾਰੀ ਜਾਂਦੇ ਨੇ ਚੌੜ, ਚੰਡੀਗੜ੍ਹ ਬਹਿ ਕੇ ਚੌੜ ਮਾਰੀ ਜਾਂਦੇ ਨੇ। ਸੰਗਰੂਰ ਆ ਕੇ ਤੇ ਦੇਖ ਮਿੱਤਰਾ, ਸਾਰਾ ਸੰਗਰੂਰ ਕੀ ਸਾਰਾ ਮਾਲਵਾ ਤੇਰਾ ਸਵਾਗਤ ਕਰਨ ਲਈ ਬੈਠਾ ਹੈ। ਆਓ ਤਾਂ ਸਹੀ ਭਾਈ ਜੀ, ਫੇਰ ਪਤਾ ਲੱਗੂਗਾ। ਸੋ ਇਸ ਕਰਕੇ ਭਗਵੰਤ ਮਾਨ ਲੋਕਾਂ ਨੇ ਖਾਰਜ ਕਰਤਾ ਹੈ। ਇਹਦਾ ਹੁਣ ਨਿਕਲਣਾ, ਇੱਥੇ ਵਰਤਣਾ, ਪੰਜਾਬ ਦਾ ਰੰਗਲਾ ਪੰਜਾਬ ਲੋਕ ਆਪ ਹੀ ਬਣਾਉਣਗੇ। ਇਹ ਬੰਦੇ ਨੂੰ ਸਾਈਡ ਕੀਤਾ ਜਾਏਗਾ ਬਾਈ। ਹੁਣ
ਇਹ ਤਾਂ ਕਹਿੰਦੇ ਨੇ ਵੀ ਪੰਜਾਬ ਦੀ ਅਸੀਂ ਤਰੱਕੀ ਦੀ ਗੱਲ ਕਰਾਂਗੇ, ਵੀ ਜਿਹੜੇ ਬਾਹਰੋਂ ਜਿਹੜੇ ਅੰਗਰੇਜ਼ ਨੇ ਉਹ ਪੰਜਾਬ ਦੇ ਵਿੱਚ ਆਉਣਗੇ, ਵੀ ਖੁਸ਼ਹਾਲੀ ਹੋਵੇਗੀ ਪੰਜਾਬ ਵਿੱਚ।
ਹਾਂਜੀ ਵੀਰ ਜੀ, ਤੁਹਾਨੂੰ ਲੱਗਦਾ ਬਾਹਰੋਂ ਇੱਥੇ ਗੋਰੇ ਆ ਕੇ ਕੰਮ ਕਰ ਲੈਣਗੇ ਤੇ ਜਿਹੜੇ ਇੱਥੇ ਪੰਜਾਬੀ ਬੈਠੇ ਨੇ ਉਹ ਕਿੱਥੇ ਜਾਣਗੇ? ਤਕਰੀਬਨ ਤਕਰੀਬਨ 5-6 ਲੱਖ ਆਪਣਾ ਨੌਜਵਾਨ ਬੇਰੋਜ਼ਗਾਰ ਬੈਠਾ ਉਰੇ। ਮਾਰਦਾ ਤੂੰ ਬੋਰਡ ਤੇ ਲਾ ਲਾ ਕੇ 23,000 ਨੌਕਰੀਆਂ ਦੇਤੀਆਂ, ਫਲਾਣੀਆਂ ਦੇਤੀਆਂ, ਬਾਕੀ ਕਿੱਥੇ ਜਾਣ? ਬਾਕੀ ਲਾਹੌਰ ਚਲ ਜੀਏ ਅਸੀਂ। ਇਸ ਕਰਕੇ ਇਹ ਬੰਦੇ ਕੋਲੋਂ ਸਿਸਟਮ ਹੀ ਨਹੀਂ ਸੰਭਾਲਿਆ ਜਾ ਰਿਹਾ ਵੀਰ ਜੀ, ਇਹ ਤਜਰਬਾ ਨਹੀਂ ਹੈਗਾ। ਗੱਲ ਇਹ ਹੈ, ਜਿਹੜੇ 92 ਦੇ 92 ਸਾਰੇ ਹੀ ਅਨਪੜ੍ਹ, ਸਾਰੇ ਹੀ ਨਖਿੱਧ ਬੰਦੇ ਲਾ ਦਿੱਤੇ, ਅੱਜ ਕਿੱਥੇ ਨੇ? ਕੈਬਨਿਟ ਨਹੀਂ ਲੱਭਦੇ ਪਏ ਇਹਨਾਂ ਦੇ ਕਿੱਥੇ ਨੇ। ਇਸ ਕਰਕੇ ਖੇਰੂ ਖੇਰੂ ਹੋ ਗਈ ਸਰਕਾਰ, ਮੈਨੂੰ ਨਹੀਂ ਲੱਗਦਾ ਇਹਨਾਂ ਦੇ 5 ਸਾਲ ਵੀ ਟੱਪਦੇ ਨੇ। ਤੋ ਇਸ ਕਰਕੇ ਭਾਨਾ ਸਿੱਧੂ ਨੂੰ ਤੇ ਬਾਈ ਬਿਨਾਂ ਸ਼ਰਤ ਰਿਹਾ ਕਰਨਾ ਹੀ ਪਏਗਾ। ਤੇ ਸੋ ਭਰਾਵਾ, ਇਹ ਨੌਜਵਾਨ ਹੈਗੇ ਨੇ, ਠੀਕ ਹੈ ਨਾ, ਇਹਨਾਂ ਨੂੰ ਨਾਲ ਲਾ ਲੇਗਾ, ਚੰਗੀ ਗੱਲ ਹੈ। ਤੈਨੂੰ ਹੀ ਚੜਾਇਆ ਸੀ, ਭੜਕਾ ਕੇ ਮਾਰਨਗੇ, ਕਿਹੜੇ ਚੱਕਰਾਂ 'ਚ ਹੈਗਾ ਤੂੰ, ਠੀਕ ਹੈ ਨਾ। ਹੁਣ ਭੜਕਾ ਦਿੱਤਾ ਹੀ ਏ, ਵੈਸੇ ਤੇ ਭੜਕਾ ਦਿੱਤਾ ਹੀ ਏ। ਇਸ ਕਰਕੇ ਜੇ ਮਾੜਾ ਮੋਟਾ ਤਜਰਬਾ ਹੈਗਾ, ਮੈਂ ਤੇ ਇਹੀ ਕਹਾਂਗਾ ਜੇ ਭਗਵੰਤ ਮਾਨ ਭਗਵੰਤ ਮਾਨ ਕੇਜਰੀਵਾਲ ਨੂੰ ਜੇ ਮਾੜਾ ਮੋਟਾ ਤਜਰਬਾ ਵੀ ਹੈਗਾ ਮਿੱਤਰਾ, ਇਹਨੂੰ ਕੱਲ ਹੀ ਛੱਡ ਦੇ, ਚੰਗੇ ਰਹਿ ਜਾਓਗੇ, ਬਿਨਾਂ ਸ਼ਰਤ ਚੰਗੇ ਰਹਿ ਜਾਓਗੇ। ਇਹ ਨਾ ਹੋਵੇ ਸਰਕਾਰ ਟੁੱਟਦੀ ਹੋਵੇ ਬਾਈ।
ਉੱਥੇ ਵੀ ਲੱਖਾ ਸਿਧਾਣਾ ਪਹਿਲਾਂ ਬੋਲਦੇ ਨਜ਼ਰ ਆਏ ਨੇ ਵੀ ਲੱਗਦਾ ਜਦ ਤੱਕ ਸਰਕਾਰ, ਉਹਨਾਂ ਨੇ ਕਿਹਾ ਵੀ ਹੈ ਭਾਨਾ ਸਿੱਧੂ ਨੂੰ ਨਹੀਂ ਰਿਹਾ ਕਰਦੀ, ਅਸੀਂ ਇਹ ਮੋਰਚਾ ਨਹੀਂ ਚੱਕਾਂਗੇ।
ਬਿਲਕੁਲ ਬਿਲਕੁਲ ਵੀਰ ਜੀ, ਇਹ ਤਾਂ ਕਰੂ ਬੰਦੇ ਨੇ, ਇਹ ਤਾਂ ਕਰਨ ਵਾਲੇ ਨੇ, ਕੁਝ ਕਰਕੇ ਦਿਖਾਉਣ ਵਾਲੇ ਬੰਦੇ ਨੇ। ਜੇ ਇੱਥੇ ਆ ਗਏ ਨੇ ਤਾਂ ਕੁਝ ਕਰਕੇ ਹੀ ਦਿਖਾਣਗੇ ਹੁਣ ਕਰਤੱਵ ਇਹ ਆਪਣੇ, ਠੀਕ ਹੈ। ਹੁਣ ਆ ਗਏ ਆ ਸੜਕਾਂ ਤੇ, ਹੁਣ ਤੇ ਕਰਤੱਵ ਹੀ ਦਿਖਾਣਾ ਕੋਈ ਨਾ ਕੋਈ, ਠੀਕ ਹੈ, ਜਦ ਤੱਕ ਬੰਦੇ ਨਹੀਂ ਛੱਡਦਾ ਜੀ। ਇਸ ਕਰਕੇ ਇਹਨਾਂ ਨੇ ਲੱਖੇ ਸਿਧਾਣੇ ਬਾਈ ਨੇ ਕਿਹਾ ਸੀ ਸ਼ਾਮ ਤੱਕ ਕਾਲ ਦਿੱਤੀ ਜਾਵੇਗੀ, ਇੱਧਰ ਨੂੰ ਹੋਣਾ ਕਿ ਉੱਧਰ ਨੂੰ ਹੋਣਾ ਵਾ, ਜਿੱਧਰ ਨੂੰ ਬਾਈ ਕਹੇਗਾ ਨਾਲ ਖੜੇ ਆ ਬਾਈ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।